ਲੈ ਵੀ ਮਿੱਤਰੋ, ਅੱਜ ਆਏ ਆ ਆਪਾਂ ਲੁਧਿਆਣੇ ਕਿਸਾਨ ਮੇਲੇ ਤੇ, ਤਾਂ ਉੱਥੇ ਆਪਾਂ ਨੂੰ ਪਸ਼ੂ ਪਾਲਣ ਵਿਭਾਗ 'ਚ ਹੀ ਆ ਕੇ ਥੋੜ੍ਹਾ ਜਿਹਾ ਚੰਗਾ ਲੱਗਿਆ ਤੇ ਹਰੇਕ ਚੀਜ਼ ਦੇ ਇੱਥੇ ਸ਼ੈੱਡਾਂ ਬਾਰੇ ਦਿੱਤਾ ਹੋਇਆ ਹੈਗਾ ਹਨਾ, ਮਾਡਲ ਦਿੱਤੇ ਹੋਏ ਹੈਗੇ। ਹਰੇਕ ਚੀਜ਼ ਦਾ ਯੂਨੀਵਰਸਿਟੀ ਕੋਲੇ ਮਾਡਲ ਹੁੰਦਾ ਹੈਗਾ। ਆਪਾਂ ਕਿਸੇ ਵੀ ਸ਼ੈੱਡ ਦਾ ਹਨਾ ਲੈ ਸਕਦੇ ਹਾਂ, ਜਿਵੇਂ ਅੱਡੋ ਅੱਡ ਦੁਧਾਰੂ ਪਸ਼ੂਆਂ ਨੂੰ ਕੀ ਕੀ ਚੀਜ਼ਾਂ ਚਾਹੀਦੀਆਂ, ਸਾਰਾ ਹਨਾ ਹੁੰਦਾ। ਤੇ ਅੱਗੇ ਦੇਖਦੇ ਹਾਂ, ਤੁਹਾਨੂੰ ਹੋਰ ਵੀ ਜਾ ਕੇ ਤੁਹਾਨੂੰ ਦਿਖਾਉਣੇ ਆ, ਜਿਵੇਂ ਬੱਕਰੀਆਂ ਦਾ ਸ਼ੈੱਡ ਹੋਵੇ, ਜਿਵੇਂ ਮਾਡਲ ਸਾਰੇ ਚੰਗੇ ਮਾਡਲ ਹੁੰਦੇ ਆ। ਤੇ ਬਈ ਇਹ ਮਾਡਲ ਤੇ ਆਪਾਂ ਇੱਕ ਜਵਾਬ ਜਵਾਬ ਪਹਿਲਾਂ ਜੀ ਕਰਨਾ ਚਾਹੁੰਦੇ ਆ ਵੀ ਆਪਾਂ ਵੀ ਸਿੱਧਾ ਕੋਈ ਸ਼ੈੱਡ ਲੈ ਲਈਏ, ਉਹ ਚੀਜ਼ ਨੇ ਆਪਣਾ ਇਨਕਮ ਨਹੀਂ ਦੇਣੀ ਹੈਗੀ। ਇਨਕਮ ਆਪਾਂ ਨੂੰ ਜੇ ਪਸ਼ੂ ਹੋਣਗੇ ਜਾਂ ਐਨੀਮਲ ਹੋਣਗੇ ਜਾਂ ਦੇਣੀ ਆ, ਤਾਂ ਪਹਿਲਾਂ ਐਨੀਮਲ ਹੋਣੇ ਜ਼ਰੂਰੀ ਆ। ਛੋਟੇ ਸ਼ੈੱਡ ਤੋਂ ਵੀ ਕੰਮ ਜਾ ਜਬ ਸਟਾਰਟ ਹੋ ਸਕਦਾ ਜੇ ਆਪਾਂ ਕੰਮ ਕਰਾਂਗੇ, ਇਹ ਜ਼ਰੂਰੀ ਨਹੀਂ ਵੀ ਆਪਾਂ ਵੱਡੇ ਸ਼ੈੱਡ ਤੋਂ ਹੀ ਕਰੀਏਗੇ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਹੋਰ ਵੀ ਚੀਜ਼ਾਂ ਜਿਹੜੀਆਂ ਯੂਨੀਵਰਸਿਟੀ ਦੇ ਵਿੱਚ ਹੁੰਦੀਆਂ। ਜਾਂ ਜਿਵੇਂ ਆਹ ਤੁਹਾਨੂੰ ਇੱਕ ਮਾਡਲ ਹੈਗਾ, ਆਹ ਦੇਖੋ, ਇਹਦੇ ਵਿੱਚ ਸ਼ੈੱਡ ਦੇਖੋ, ਸ਼ੈੱਡ ਠੀਕ ਹੈ, ਮਤਲਬ ਆਪਣਾ ਪਾਰਲਰ ਹੋ ਗਿਆ, ਜਿਵੇਂ ਵੱਛੀਆਂ ਹੋ ਗਿਆ, ਅੱਡੋ ਅੱਡ ਹਰੇਕ ਚੀਜ਼ ਦਾ ਮੈਨੇਜਮੈਂਟ ਕੀਤਾ ਹੋਇਆ। ਤੇ ਇਹਦੇ ਬਾਰੇ ਤਾਂ ਲਾਜਵਾਬ ਰਿਜ਼ਲਟ ਆ ਬਈ ਯੂਨੀਵਰਸਿਟੀ ਵਾਲੇ ਦਾ ਪਾਊਡਰ ਦਾ, ਬਹੁਤ ਚੰਗਾ, ਜਿਹਨੂੰ ਕਹਿੰਦੇ ਧਾਤਾਂ ਦਾ ਚੂਰਾ ਕਹਿੰਦੇ ਹੈਗੇ, ਜਾਂ ਬਾਈਪਾਸ ਫੈਟ ਵੀ ਆਉਂਦਾ ਯੂਨੀਵਰਸਿਟੀ ਦਾ। ਇਹ ਚੀਜ਼ਾਂ ਬਈ ਆਪਣੇ ਸਾਹਮਣੇ ਕਿਸੇ ਵੀ ਹਿਸਾਬ ਨਾਲ ਸਾਹਮਣੇ ਨਹੀਂ ਆਉਂਦੀਆਂ ਹੈਗੀਆਂ ਹੈਗੀਆਂ, ਸਿਰਫ ਯੂਨੀਵਰਸਿਟੀ ਜਾਂ ਇਹ ਕਮੀ ਕਹਿ ਸਕਦੇ ਆ ਵੀ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਇਹ ਹਰੇਕ ਸ਼ਹਿਰ 'ਚ ਅਵੇਲੇਬਲ ਹੋਣ ਇਹ ਚੀਜ਼ਾਂ ਦਾ ਆਪਾਂ ਨੂੰ ਫਰਕ ਰਹਿਣਾ ਗਾ, ਫਰਕ ਰਹਿਣਾ। ਤੇ ਅੱਗੇ ਦਿਖਾਉਣੇ ਆਹ ਦੇਖ ਪਸ਼ੂਆਂ ਦੀਆਂ ਬਿਮਾਰੀਆਂ ਦੇ ਘਰ ਹਨਾ। ਤੇ ਬਾਕੀ ਚੰਗੇ ਜੇ ਆਪਾਂ ਡਾਕਟਰ ਦੀ ਗੱਲ ਕਰਦੇ ਤਾਂ ਮਿਲ ਜੇ ਤਾਂ ਵੀ ਇਲਾਜ ਹੋ ਜਾਂਦਾ ਹੁੰਦਾ, ਨਹੀਂ ਤਾਂ ਫਿਰ ਔਖਾ ਹੁੰਦਾ ਗਾ ਹਨਾ। ਨਹੀਂ ਤਾਂ ਰਿਪੀਟ ਬਰੀਡਿੰਗ ਤਾਂ ਉਹੀ ਰਹਿ ਜਾਂਦਾ ਹੁੰਦਾ ਹੈਗਾ। ਜਿਵੇਂ ਆਹ ਦੇਖੋ ਹਨਾ, ਫਰਟੀਲਾਈਜ਼ਰ ਜਿਵੇਂ ਜਿਹੜੇ ਪਸ਼ੂ ਰਿਪੀਟ ਕਰਦੇ ਨੇ, ਜਿਵੇਂ ਵੀ ਉਹਨਾਂ ਲਈ ਅਲੱਗ ਸਿਸਟਮ ਆ ਹਨਾ, ਤੇ ਇਹਨਾਂ ਲਈ ਅਲੱਗ ਸਿਸਟਮ ਆ। ਤੇ ਜਿਵੇਂ ਕਿਵੇਂ ਕਿਵੇਂ ਕੇਅਰ ਕਰਨੀ ਹੈਗੀ, ਉਹ ਸਾਰਾ ਐਂ ਕਰਕੇ। ਜਿਵੇਂ ਕੁਝ ਬਿਮਾਰੀਆਂ ਹੁੰਦੀਆਂ ਕਿਸੇ ਸੀਜ਼ਨ ਕਰਕੇ ਜਾਂ ਵੈਕਸੀਨੇਸ਼ਨ ਨਾ ਹੋਣ ਕਰਕੇ ਹੋ ਜਾਂਦੀਆਂ ਹੁੰਦਾ ਹੋ ਜਾਂਦੀਆਂ। ਆਹ ਬਿਮਾਰੀਆਂ ਨੇ, ਇਹਨਾਂ ਦਾ ਟੀਕਾਕਰਨ ਹੋ ਗਿਆ ਹਨਾ, ਜਿਵੇਂ ਸੁੱਕਣਾ, ਠੀਕ ਹੈ, ਇਹਦਾ ਵੀ ਟੀਕਾ ਛੇ ਮਹੀਨੇ ਬਾਅਦ ਹੁੰਦਾ ਗਾ। ਜਿਵੇਂ ਗਲ ਘੁੱਟੂ ਹੋ ਗਿਆ, ਬਰੂਸੀਲੋਸ ਹੋ ਗਿਆ ਤੇ ਲੰਪੀ ਸਕਿਨ ਹੋ ਗਈ, ਸਾਰੀਆਂ ਬਿਮਾਰੀਆਂ ਹਨਾ। ਤੇ ਇਹਨਾਂ ਦੀਆਂ ਵੈਕਸੀਨ ਤੇ ਇਹਨਾਂ ਦਾ ਫਾਇਦਾ ਹੀ ਹੈ। ਜੇ ਆਪਾਂ ਵੈਕਸੀਨੇਸ਼ਨ ਨਹੀਂ ਕਰਾਉਂਦੇ ਤਾਂ ਤੁਹਾਨੂੰ ਪਤਾ ਹੀ ਹੈਗਾ ਵੀ ਆਪਣਾ ਪਹਿਲਾਂ ਕੀ ਹਾਲ ਹੋਇਆ ਸੀਗਾ। ਤੇ ਆ ਪਸ਼ੂਆਂ ਦੀ ਲੰਪੀ ਸਕਿਨ ਵੇਲੇ ਵੀ ਐਂ ਚਮੜੀ ਹੋ ਗਈ ਸੀਗੀ ਸਾਰੇ ਪਸ਼ੂਆਂ ਦੀ, ਠੀਕ ਹੈ। ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਨਾ, ਸਾਰੀਆਂ ਅੱਡੋ ਅੱਡ ਮਾਡਲ ਦੇ ਵਿੱਚ ਦਰਸਾਇਆ ਗਿਆ। ਤੇ ਆਹ ਜਿਵੇਂ ਟੈਸਟ ਹੁੰਦੀ ਹੈ ਜਿਵੇਂ ਗਾਈਆਂ ਦਾ, ਮੱਝਾਂ ਦਾ, ਸਾਰੀਆਂ ਦਾ ਹਨਾ, ਕਾਲਜ ਵੈਟਰਨਰੀ ਆਫ ਸਾਇੰਸ। ਤੇ ਆਹ ਦੇਖੋ ਇੱਕ ਵੀ ਮਾਡਲ ਬਣਾਇਆ ਹੋਇਆ ਉਹਨਾਂ ਨੇ ਮੱਝਾਂ ਦਾ, ਕਿਵੇਂ ਕਿਵੇਂ ਰੱਖਣਾ ਗਾ, ਉਸ ਤਰ੍ਹਾਂ ਦੀ ਹਰੇਕ ਅਲੱਗ-ਅਲੱਗ ਤਰ੍ਹਾਂ ਦੇ ਮਾਡਲ ਬਣੇ ਹੋਏ ਇਹਦੇ ਵਿੱਚ। ਇਹਦੇ ਵਿੱਚ ਦਰਸਾਇਆ ਗਿਆ ਹੈਗਾ ਵੀ ਚਾਰ ਦਾ ਟੋਆ ਕਿਵੇਂ ਹੋਣਾ ਚਾਹੀਦਾ ਤੇ ਉਹਨੂੰ ਆਪਾਂ ਕਿਵੇਂ ਉਹਨੂੰ ਰੱਖਣਾ ਗਾ। ਇਹਦੇ ਵਿੱਚ ਸਾਰੀ ਜਾਣਕਾਰੀ ਆ ਪੇਜ 'ਤੇ ਦਿੱਤੀ ਆ, ਬਾਕੀ ਪੜ੍ਹ ਲਿਓ। ਆਪਾਂ ਰੋਕ ਲੈਂਦੇ ਹੈਗੇ ਵੀਡੀਓ ਨੂੰ, ਰੋਕ ਰੋਕ। ਜਦੋਂ ਆਪਾਂ ਚਾਰ ਨੂੰ ਪਾਉਣਾ ਤਾਂ ਉਹਦੇ ਵਿੱਚ ਜਮਾਂ ਹਵਾ ਰਹਿਤ ਹੋਣਾ ਚਾਹੀਦਾ ਹੈਗਾ। ਇਹ ਵੀ ਹਜੇ ਨੱਪਿਆ ਜਾਂਦਾ ਹੈਗਾ ਵੀ ਇਹ ਨੱਪਿਆ ਨਹੀਂ ਜਾਣਾ ਚਾਹੀਦਾ। ਤੇ ਉਹਨੂੰ ਐਂ ਚੰਗੀ ਤਰ੍ਹਾਂ ਚਾਰ ਨੂੰ ਢੱਕਣਾ ਗਾ ਤੇ ਤਾਂ ਕਰਕੇ ਉੱਲੀ ਰਹਿਤ ਹੋ ਸਕੇ। ਤੇ ਬਾਕੀ ਯੂਨੀਵਰਸਿਟੀ ਦੀਆਂ ਸਲੈਬਾਂ ਨੇ, ਇਹਨਾਂ ਨੂੰ ਦਿਖਾ ਸਕਦੇ ਆ ਨਾ ਵਿੱਚ ਆਪਾਂ।
ਸਾਰੀਆਂ ਸਲੈਬਾਂ। ਜਿਵੇਂ ਆਪਾਂ ਘਰੇ ਮਿਲਕ ਪਲਾਂਟ ਲਾਉਣਾ ਗਾ, ਉਹਦੇ ਲਈ ਛੋਟਾ ਪੱਧਰ ਦਾ ਹਨਾ, ਕਿਵੇਂ ਕੀ ਚੀਜ਼ਾਂ ਹੋ ਸਕਦੀਆਂ। ਪਹਿਲਾਂ ਤਾਂ ਇੱਕ ਆਹ ਚੀਜ਼ ਦੇ ਦਰਸ਼ਨ ਕਰਾਉਣੇ ਚਾਹੁੰਦੇ ਆ ਜਿਹੜੀ ਅਲੋਪ ਹੋ ਗਈ ਹੈਗੀ ਆਪਣੇ ਇਹਦੇ 'ਚ। ਤੇ ਆਹ ਸਾਰੇ ਦੁੱਧ ਦੇ ਟੈਸਟ ਆ ਜਿਹੜੇ ਆਪਾਂ ਕਰ ਸਕਦੇ ਹੈਗੇ, ਤੇ ਠੀਕ ਹੈ, ਅਲੱਗ-ਅਲੱਗ ਤਰ੍ਹਾਂ ਤਰ੍ਹਾਂ ਦੇ ਹੁੰਦੇ ਆ। ਤੇ ਆਹ ਦੇਖੋ ਬਈ, ਸਾਰਾ ਇਹ ਮਿਲਕ ਪਲਾਂਟ ਹੁੰਦਾ ਜੀ, ਇਹਦੇ ਵਿੱਚ ਆਪਾਂ ਉਹ ਕਰਦੇ ਹੈਗੇ। ਤੇ ਦੇਖੋ, ਇਹ ਮੈਂ ਆਪਣਾ ਟੀ ਆਰ ਐਮ ਹੋ ਗਿਆ ਹਨਾ, ਤੇ ਕਿਵੇਂ ਇਹਨੂੰ ਨਾਲ ਵਰਤਣਾ ਗਾ ਤੇ ਦੁੱਧ ਤੋਂ ਕੀ ਕੀ ਪ੍ਰੋਡਕਟ ਬਣਾ ਸਕਦੇ ਹੈਗੇ, ਉਹਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਪਾਲਣ ਕਰਨਾ ਵੀ ਮੱਝ ਦਾ ਪਾਲਣ ਕਰਨਾ ਨਾ, ਇਹਨੂੰ ਫੀਡ ਕਿਵੇਂ ਦੇਣੀ ਹੈ, ਆਂਡੇ ਕਿਵੇਂ ਦੇਣੇ ਆ। ਤੇ ਉਹ ਦੇਖੋ ਮੱਛੀਆਂ ਦੇਖੋ ਤੁਸੀਂ ਹਨਾ, ਕਿ ਕਿਵੇਂ ਮੱਛੀ ਪਾਲਣ ਵਿਭਾਗ ਚ ਆਪਾਂ ਕਰ ਸਕਦੇ ਹੈਗੇ। ਤੇ ਆਹ ਜੋ ਹਰਾ ਗਾ ਆਪਾਂ ਪਾਉਣੇ ਹੁੰਦੇ ਇਹਦੇ ਵਿੱਚ, ਤੇ ਉਧਰ ਮੱਛੀ ਪਾਲਣ ਛੋਟੇ ਪੱਧਰ ਦਾ ਜਾਂ ਵੱਡੇ ਪੱਧਰ ਦਾ ਕਰਨਾ ਹੋਵੇ ਹਨਾ, ਉਹਦੇ ਲਈ ਹੁੰਦਾ ਹੈਗਾ। ਬਾਕੀ ਮਾਡਲਾਂ ਦੇ ਤੇ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਐਕਸਪੀਰੀਅੰਸ ਕਰਦੇ, ਉਹ ਤਾਂ ਅਲੱਗ ਗੱਲਾਂ ਹੀ ਹੁੰਦੀਆਂ ਨੇ, ਪਰ ਫਿਰ ਵੀ ਇੱਕ ਰਾਹ ਤਾਂ ਮਿਲ ਜਾਂਦਾ ਹੁੰਦਾ ਹੈ ਇਹ ਚੀਜ਼ ਨੂੰ ਐਕਸਪੀਰੀਅੰਸ ਕਰਨ। ਦੇਖੋ ਬਈ, ਆਹ ਇੱਕ ਡੇਅਰੀ ਫਾਰਮ ਦਾ ਮਾਡਲ ਹੈਗਾ, ਬਾਕੀ ਇਹਦੀ ਫੁੱਲ ਜਾਣਕਾਰੀ ਦੇਵਾਂਗੇ ਤੇ ਆਪਾਂ ਕਿਵੇਂ ਲੈ ਸਕਦੇ ਹਾਂ। ਘੋੜੇ ਦੇ ਖੁਰ ਖਰ ਦਿਖਾਉਣੇ ਆ ਬਾਈ ਤੁਹਾਨੂੰ। ਆਹ ਛਾਤੀ ਹੈਗੀ ਤੇ ਆਹ ਦੇਖੋ ਪੈਰ ਕਿਵੇਂ ਦਿੰਦੇ ਹਨਾ। ਤੇ ਬਾਕੀ ਆਹ ਦੇਖੋ ਬਾਇਓ ਪਲਾਂਟ ਹੈਗਾ। ਇਹ ਆਪਣੇ ਕਦੇ ਵੀ ਮੇਰੇ ਹਿਸਾਬ ਨਾਲ ਕਾਮਯਾਬ ਨਹੀਂ ਹੋਇਆ ਜਿਹਨੇ ਵੀ ਲਾਇਆ, ਜਾਂ ਤਾਂ ਮੈਂ ਦੇਖਿਆ ਇੱਕ ਦੋ ਤੇ ਆਹ ਪਾਥੀਆਂ ਪੱਥਣ ਵਾਲਾ, ਉਹ ਉਹਨਾਂ ਦਾ ਫੇਲ ਹੀ ਹੋਇਆਗਾ। ਬਾਕੀ ਆਪਣਾ ਕੰਮ ਦਾ ਵਿੱਚ ਦਿਖਾਉਣਾ ਸੀ, ਆਪਾਂ ਇੱਕ ਪੰਜਾਬ ਦੇ ਵਿੱਚ ਰਹਿ ਕੇ ਇਦਾਂ ਦੇ ਬਿਜ਼ਨਸ ਉਤਪੰਨ ਕਰ ਸਕਦੇ ਹੈਗੇ। ਇਹਦੇ ਵਿੱਚ ਨਾ ਤਿੰਨ ਚੀਜ਼ਾਂ ਕਰ ਸਕਦੇ ਹੈਗੇ ਹਨਾ, ਜਿਵੇਂ ਤਾਂ ਬੱਕਰੀਆਂ ਹੈਗੀਆਂ, ਉਦੋਂ ਥੱਲੇ ਆਪਾਂ ਬੱਕਰੀਆਂ ਦੀ ਵੇਸਟੇਜ ਇਹਨਾਂ 'ਚ ਕੁੱਕੜਾਂ 'ਚ ਆਊਗੀ, ਕੁੱਕੜਾਂ ਦੀ ਵੇਸਟੇਜ ਆਊਗੀ, ਥੱਲੇ ਫਾਰਮ 'ਚ ਆਊਗੀ, ਮਤਲਬ ਮੱਛੀ ਫਾਰਮ, ਤਿੰਨ ਬਿਜ਼ਨਸ ਕਰਦਾ। ਇਹਦਾ ਵੀ ਯੂਨੀਵਰਸਿਟੀ ਆਪਦਾ ਕੋਰਸ ਕਰਾਉਂਦੀ ਹੈਗੀ। ਬਾਕੀ ਇਹ ਚੰਗੀਆਂ ਗੱਲਾਂ ਜ਼ੂਮ ਕਰਕੇ ਜ਼ਰੂਰ ਪੜ੍ਹਿਓ, ਇਹਨੂੰ ਦੇਖਿਓ। ਤੇ ਜੇ ਆਪਾਂ ਕੈਲਸ਼ੀਅਮ ਦੇਖੀਏ ਵੀ ਕਿੱਥੋਂ ਕਿੱਥੋਂ ਹਨਾ, ਤਾਂਬਾ ਹੁੰਦਾ ਗਾ, ਤੇ ਚੰਗੀਆਂ ਚੀਜ਼ਾਂ ਸੀ ਬਈ। ਇਹਦੇ ਬਾਰੇ ਆਪਾਂ ਸਪੈਸ਼ਲ ਗੱਲਬਾਤ ਕਰਾਂਗੇ ਇਹਨਾਂ ਬਾਰੇ। ਤੇ ਇਹ ਤੋਂ ਬਾਅਦ ਆ ਦੇਖੋ ਹਨਾ, ਸਾਰੀਆਂ ਚੰਗੀਆਂ ਦੇਖੋ, ਇਹ ਬਈ ਪੜ੍ਹਨ ਵਾਲੀਆਂ ਚੀਜ਼ਾਂ ਨੇ ਜਿਹੜੇ ਤੇ ਵੀ ਕੋਈ ਹੋਇਆ। ਤੇ ਆਹ ਦੇਖ ਸਕਦੇ ਹੋ ਨਾ, ਇਹ ਰੋਕਣ ਦਾ ਮਤਲਬ ਤਾਂ ਵੀ ਆਪਾਂ ਇੱਕ ਵਾਰੀ ਇਹਦੇ ਤੇ ਸਾਰੇ ਤੇ ਸਰਚ ਕਰਾਂਗੇ। ਤੇ ਆਪਾਂ ਲੋਹੇ ਬਾਰੇ ਵੀਡੀਓ ਦੱਸੀ ਸੀਗੀ ਹਨਾ, ਤੇ ਵੀ ਇਹ ਕੀ ਸਿਸਟਮ ਹੈ ਇਹਦਾ। ਬਾਕੀ ਬਾਕੀ ਵਿਭਾਗ ਦੇ ਵਿੱਚ ਕਈ ਪੋਸਟ ਬੰਦੇ ਬੈਠੇ ਸੀਗੇ ਤੇ ਯੂਨੀਵਰਸਿਟੀ ਦਾ ਮੇਲਾ ਹੋ ਗਿਆ ਵੀ ਆਹ ਪੋਸਟਾਂ ਖਾਲੀ ਪਈਆਂ, ਕੁਰਸੀਆਂ ਛੱਡ ਕੇ ਭੱਜ ਗਏ। ਵੀ ਜੇ ਕੋਈ ਕਿਸਾਨ ਆਊਗਾ ਤਾਂ ਉਹਦੀ ਮਦਦ ਹੀ ਹੋ ਸਕਦੀ ਆ ਹਨਾ। ਤੇ ਆਪਣਾ ਵੀਡੀਓ ਦੇ ਵਿੱਚ ਇਹ ਜਿਹੀਆਂ ਗੱਲਾਂ ਕਹਿੰਦਾ ਤਾਂ ਮਕਸਦ ਹੁੰਦਾ, ਕਿਉਂਕਿ ਆਪਾਂ ਡੇਅਰੀ ਫਾਰਮ ਨੂੰ ਪ੍ਰਮੋਟ ਕਰਦੇ ਹੈਗੇ ਤੇ ਐਵਰੀ ਟਾਈਮ ਕਰਦੇ ਰਵਾਂਗੇ। ਬਾਕੀ ਖਰਗੋਸ਼ ਇਹ ਕਲਰ ਦੇ ਮੈਂ ਪਹਿਲੀ ਵਾਰ ਵੇਖਿਆ ਤੇ ਮੋਟੇ ਬਹੁਤ ਜ਼ਿਆਦਾ ਹੈਗੇ। ਤੇ ਬਾਕੀ ਮੁਰਗੀ ਫਾਰਮ ਕਰਨਾ ਹੋਵੇ ਤਾਂ ਕਿਵੇਂ ਉਹਦਾ ਇੱਕ ਸਟਰਕਚਰ, ਛੋਟਾ ਮੋਟੀ ਮੁਰਗੀ ਫਾਰਮ ਕਰਨਾ ਹੋਵੇ, ਆਹ ਦੇਖੋ ਹਨਾ, ਝੋਨੇ ਦੀ ਪਰਾ ਆਪਾਂ ਝੋਨਾ ਪਾਇਆ ਪਿਆ ਮੁਰਗੀਆਂ ਨੂੰ ਤੇ ਦੇਖੋ। ਤੇ ਬਾਕੀ ਤੁਹਾਨੂੰ ਚਿੱਟੇ ਰੰਗ ਦੇ ਦਿਖਾਉਣੇ ਆ। ਬਾਕੀ ਆਹ ਦੇਖ ਲਓ ਬਈ, ਚੂਚਿਆਂ ਦੀ ਨਸਲ ਆ ਗਈ ਤੇ ਇਹਨਾਂ ਦੇ ਆਂਡੇ ਪਏ ਆ। ਤੇ ਆਹ ਭਾਅ ਤੇ ਬਈ ਇਹ ਮਿਲ ਜਾਂਦੇ ਆ। ਜੇ ਕਿਸੇ ਨੇ ਲੈਣੇ ਹੋਣ ਤਾਂ ਯੂਨੀਵਰਸਿਟੀ ਜਾ ਕੇ ਕੰਟੈਕਟ ਜ਼ਰੂਰ ਕਰਿਓ। ਤੇ ਚੰਗੀਆਂ ਚੰਗੀਆਂ ਚੀਜ਼ਾਂ ਹਨਾ, ਆਹ ਦੇਖੋ, ਠੀਕ ਹੈ। ਤੇ ਜੇ ਕਿਸੇ ਨਾਲ ਆਹ ਆਂਡੇ ਅੰਡੇ ਲੈਣੇ ਤਾਂ ਇਹਦੇ ਨਾਲ ਜ਼ਰੂਰ ਗੱਲ ਕਰ ਲਿਓ, ਨੰਬਰ ਇਹਦੇ ਵਿੱਚ ਆਵੇ ਵੀਡੀਓ ਦੇ। ਤੇ ਦੇਖੋ ਬਾਕੀ ਕੁੱਕੜ